ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝੁੰਡਾ ਦੇ ਵੱਲੋਂ ਦਸਤਾਨ ਏ ਸ਼ਹੀਦੀ ਦੇ ਦੌਰਾਨ ਹੋ ਰਹੇ ਗੁਰਮਤਿ ਸਮਾਗਮਾਂ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਣੀਆਂ ਦੀ ਸੰਗਤ ਤੋਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹੈ, ਕਿਉਂਕਿ ਅੱਜ ਸਭ ਤੋਂ ਜ਼ਿਆਦਾ ਸੰਗਤ, ਜਿੰਨੇ ਵੀ ਪ੍ਰੋਗਰਾਮ ਹੋਏ ਨੇ, ਸਭ ਤੋਂ ਜ਼ਿਆਦਾ ਸੰਗਤ ਨੇ ਇੱਥੇ ਹਾਜ਼ਰੀ ਭਰੀ ਹੈ। ਪਰਮਾਤਮਾ ਰਾਣੀਆਂ ਦੀ ਸੰਗਤ ਤੇ ਚੜ੍ਹਦੀ ਕਲਾ ਰੱਖੇ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਰਾਣੀਆਂ ਦੀ ਸੰਗਤ ਦੀ ਤੇ ਅੰਗਰੇਜ਼ ਸਿੰਘ ਆਪਣੇ ਜਨਰਲ ਸਕੱਤਰ ਦਾ ਬਹੁਤ ਧੰਨਵਾਦ ਕਰਦੀ ਹੈ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਪ੍ਰੋਗਰਾਮ ਹੋਇਆ ਤੇ ਮਿਹਨਤ ਕਰਕੇ ਇੰਨੀ ਸੰਗਤ ਜੁੜੀ। ਕੱਲ ਸਾਡਾ ਝਾੜ ਸਾਹਿਬ ਪ੍ਰੋਗਰਾਮ ਹੈ ਡਿਸਟ੍ਰਿਕਟ ਫਤਿਹਾਬਾਦ ਦੇ ਵਿੱਚ, ਉੱਥੋਂ ਦੀ ਸੰਗਤ ਨੂੰ ਵੀ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਸੰਗਤ ਹੁੰਮ ਹੁਮਾ ਕੇ ਪਹੁੰਚੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਚੜ੍ਹਦੀ ਕਲਾ ਵਿੱਚ ਮਨਾਏ। ਇੰਨੀ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਖਾਲਸਾ ਪੰਥ ਨੂੰ ਬੇਨਤੀ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਜਿਹੜਾ ਇਲਾਕੇ ਦੀਆਂ ਸੰਗਤਾਂ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਤਾ ਗੁਜਰ ਕੌਰ ਜੀ, ਛੋਟੇ ਵੱਡੇ ਸਾਹਿਬਜ਼ਾਦਿਆਂ ਦੀ ਜਿਹੜੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਹੋਇਆਂ ਜਿਹੜਾ ਇਹ ਸ਼ਹੀਦੀ ਸਮਾਗਮ ਰੱਖਿਆ ਗਿਆ ਸੀ, ਬੜਾ ਮਹਾਰਾਜ ਦੀ ਕਿਰਪਾ ਦੇ ਨਾਲ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਉਹਦੇ 'ਚ ਹਾਜ਼ਰੀ ਭਰੀ ਹੈ। ਮੈਂ ਰਾਣੀਆਂ ਦੀ ਔਰ ਇਲਾਕੇ ਦੀ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦਾ ਔਰ ਸਾਡੇ ਮੁੱਖ ਸੇਵਾਦਾਰ ਪ੍ਰਧਾਨ ਜੀ ਦਾ, ਜਿਹੜੇ ਸਾਰਾ ਦਿਨ ਸਪੈਸ਼ਲ ਟਾਈਮ ਕੱਢ ਕੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਏ ਨੇ, ਉਹਨਾਂ ਦਾ ਧੰਨਵਾਦ ਕਰਦਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੁਲਾਜ਼ਮ, ਜਿੰਨੇ ਸਾਡੇ ਮੈਨੇਜਰ ਸਾਹਿਬ, ਸਾਡੇ IT wing ਦੇ ਹਰਕੀਰਤ ਸਿੰਘ ਜੀ, ਇਹਨਾਂ ਸਾਰਿਆਂ ਨੇ 7-7 ਟੀਵੀ ਚੈਨਲਾਂ ਤੇ ਲਾਈਵ ਪ੍ਰੋਗਰਾਮ ਚਲਾਇਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਵਿਸ਼ੇਸ਼ ਧੰਨਵਾਦ ਗੁਰਦੁਆਰਾ ਵਿਸ਼ਵਕਰਮਾ ਜੀ ਦਾ, ਇਹਨਾਂ ਦੀ ਸੁਸਾਇਟੀ ਦਾ ਕਰਦਾ ਮੈਂ, ਇਹਨਾਂ ਨੇ ਵੀ ਬੜਾ ਵੱਡਾ ਸਾਡਾ ਸਹਿਯੋਗ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਊਜ਼ੀਲੈਂਡ ਦੇ ਵਿੱਚ ਜਿੱਥੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਨਗਰ ਕੀਰਤਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਹੀ ਸਰਦਾਰ ਗੁਰਪ੍ਰੀਤ ਸਿੰਘ ਝੱਬਰ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਨਿਊਜ਼ੀਲੈਂਡ ਦੇ ਵਿੱਚ ਫਿਰਕੂ, ਨਸਲੀ ਅਤੇ ਸ਼ਰਾਰਤੀ ਅਨਸਰਾਂ ਵੱਲੋਂ ਜੋ ਘਿਨਾਉਣੀ ਕਾਰਵਾਈ ਕੀਤੀ ਹੈ, ਜੋ ਨਗਰ ਕੀਰਤਨ ਦਾ ਵਿਰੋਧ ਕੀਤਾ, ਸੋ ਉਸ ਦੀ ਜਿੰਨੀ ਨਿੰਦਿਆ ਕੀਤੀ ਜਾਵੇ ਬਹੁਤ ਥੋੜ੍ਹੀ ਹੈ। ਬਹੁਤ ਮੰਦਭਾਗਾ। ਸਿੱਖ ਕੌਮ ਇਹੋ ਜਿਹੀ ਫਿਰਕੂ ਹਿੰਸਾ, ਫਿਰਕੂ ਕਾਰਵਾਈ ਜਾਂ ਨਸਲੀ ਸ਼ਰਾਰਤੀ ਲੋਕਾਂ ਵੱਲੋਂ ਕੀਤੀ ਹੋਈ ਹਰਕਤ ਕਦੇ ਬਰਦਾਸ਼ਤ ਨਹੀਂ ਹੋਊਗੀ, ਕਿਉਂਕਿ ਸਿੱਖ ਕੌਮ ਹਮੇਸ਼ਾ ਜਿੱਥੇ ਹਰ ਇੱਕ ਧਰਮ ਦਾ ਸਤਿਕਾਰ ਕਰਦੀ ਹੈ, ਹਰ ਇੱਕ ਦੇਸ਼ ਦੇ ਵਿੱਚ ਉਸ ਦੇਸ਼ ਦੀ ਕਾਨੂੰਨ ਮੁਤਾਬਕ ਦੇਸ਼ਾਂ ਦੀਆਂ ਤਰੱਕੀਆਂ ਵਾਸਤੇ ਯੋਗਦਾਨ ਪਾਉਂਦੇ ਅਤੇ ਜੋ ਗੁਰੂ ਨਾਨਕ ਦੇਵ ਮਹਾਰਾਜ ਦਾ ਸਿਧਾਂਤ ਹੈ, ਵੰਡ ਛਕੋ, ਕਿਰਤ ਕਰੋ, ਨਾਮ ਜਪੋ ਮੁਤਾਬਕ ਫਲਸਫੇ ਮੁਤਾਬਕ ਸਿੱਖ ਗੁਰੂ ਆਸੇ ਜਿਉਂਦਾ, ਹਰ ਇੱਕ ਦੇ ਭਾਈਚਾਰਕ ਸਾਂਝ ਤੌਰ 'ਤੇ ਵੀ ਅਤੇ ਹਰ ਇੱਕ ਨੂੰ ਨਾਲ ਲੈ ਕੇ ਹਰ ਇੱਕ ਦੇ ਸਨਮਾਨ ਕਰਦਾ। ਪਰ ਜਿਸ ਤਰ੍ਹਾਂ ਨਗਰ ਕੀਰਤਨ ਦਾ ਵਿਰੋਧ ਕਰਨਾ, ਇਹ ਇੱਕ ਧਰਮ ਦੀ ਮਰਿਆਦਾ ਵਿਗਾੜੇ ਜਾਂ ਧਰਮ ਨੂੰ ਮੰਨਣ ਵਾਲੇ ਲੋਕਾਂ ਦੇ ਖਿਲਾਫ ਇੱਕ ਆਵਾਜ਼ ਬੰਦ ਕਰਨ ਦੀ ਸ਼ਰਾਰਤ ਹੈ, ਜੋ ਨਿਊਜ਼ੀਲੈਂਡ ਸਰਕਾਰ ਨੂੰ ਵੀ ਸੀਰੀਅਸ ਲੈਣਾ ਚਾਹੀਦਾ, ਉੱਥੋਂ ਦੇ ਸਿੱਖ ਨੁਮਾਇੰਦਿਆਂ ਨੂੰ ਵੀ ਜੋ ਨਿਊਜ਼ੀਲੈਂਡ ਦੇ ਹੈ, ਅਤੇ ਭਾਰਤ ਸਰਕਾਰ ਨੂੰ ਵੀ ਪੂਰੀ ਦੁਨੀਆ ਦੇ ਵਿੱਚ, ਪੂਰੇ ਦੇਸ਼ਾਂ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ। ਖਾਸ ਕਰ ਇਹ ਧਿਆਨ ਰੱਖਣਾ ਚਾਹੀਦਾ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਹੋਵੇ, ਨਗਰ ਕੀਰਤਨ ਹੋਵੇ ਜਾਂ ਗੁਰਮਤਿ ਸਮਾਗਮ ਹੋਵੇ, ਉਸ ਦੀ ਸਿਕਿਉਰਿਟੀ ਦਾ ਪ੍ਰਬੰਧ ਜ਼ਰੂਰੀ ਅਤੇ ਜੋ ਇਹੋ ਜਿਹੇ ਲੋਕ ਹੈ ਉਹਨਾਂ ਲੋਕਾਂ ਨੂੰ ਰੋਕਿਆ ਜਾਵੇ, ਤਾਂ ਕਿ ਸਿੱਖ ਜੋ ਗੁਰੂ ਸਾਹਿਬ ਦਾ ਉਪਦੇਸ਼, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਪਦੇਸ਼ ਲੈ ਕੇ ਚੱਲਦਾ ਹੈ, ਹਰ ਇੱਕ ਦੇ ਭਲੇ, ਹਰ ਇੱਕ ਦਾ ਜਦੋਂ ਦੀਵਾਨ ਚੱਲਦੇ, ਸਮਾਗਮ ਚੱਲਦੇ ਹੋਣ, ਲੰਗਰ ਚੱਲਦੇ ਹੋਣ, ਪਰਉਪਕਾਰ ਦੇ ਕਾਰਜ ਹੁੰਦੇ ਹੋਣ, ਹਮੇਸ਼ਾ ਸਿੱਖ ਨੇ ਕਿਸੇ ਦਾ ਧਰਮ ਨਹੀਂ ਵੇਖਿਆ, ਜਾਤ ਨਹੀਂ ਵੇਖੀ, ਕੋਈ ਦੇਸ਼ ਨਹੀਂ ਵੇਖਿਆ। ਹਰ ਇੱਕ ਕਿਤੇ ਵੀ ਮਾਨਵਤਾ 'ਤੇ ਭੀੜ ਪਈ ਹੈ ਤਾਂ ਸਿੱਖ ਗੁਰੂ ਸਾਹਿਬ ਦੇ ਦਿੱਤੇ ਸਿਧਾਂਤ 'ਤੇ ਚੱਲ ਕੇ ਹਰ ਇੱਕ ਥਾਂ ਭਾਈਵਾਰਤਾ ਦਾ ਪ੍ਰਤੀਕ, ਸਾਂਝ, ਹਰ ਇੱਕ ਨੂੰ ਨਾਲ ਲੈ ਕੇ ਹਰ ਇੱਕ ਦਾ ਸਨਮਾਨ ਸਤਿਕਾਰ ਅਤੇ ਖਾਸ ਕਰ ਹਰ ਇੱਕ ਵਾਸਤੇ ਸੰਘਰਸ਼ ਵੀ ਸਿੱਖ ਕੌਮ ਲੜਦੀ ਹੈ ਅਤੇ ਹਰ ਇੱਕ ਦੀ ਤਰੱਕੀ ਦੇ ਵਿੱਚ ਵੀ ਸਿੱਖ ਕੌਮ ਵੱਡਾ ਯੋਗਦਾਨ ਪਾਉਂਦੀ ਹੈ। ਮੈਂ ਸਮਝਦਾ ਦੁਬਾਰਾ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਘਟਨਾ ਦੀ ਪੁਰਜ਼ੋਰ ਸ਼ਬਦਾਂ ਵਿੱਚ ਜਿੱਥੇ ਨਿੰਦਿਆ ਕਰਦੀ ਹੈ, ਉੱਥੇ ਨਿਊਜ਼ੀਲੈਂਡ ਸਰਕਾਰ ਅਤੇ ਭਾਰਤ ਸਰਕਾਰ ਜ਼ਰੂਰ ਗੱਲ ਕਰੇ ਭਾਰਤ ਸਰਕਾਰ ਨਿਊਜ਼ੀਲੈਂਡ ਸਰਕਾਰ ਨਾਲ ਅਤੇ ਨਾਲ ਇਹ ਲੋਕਾਂ ਦੇ ਉੱਪਰ ਕਾਰਵਾਈ ਅਤੇ ਜੋ ਮਿਲ ਬੈਠ ਕੇ ਸਾਡੇ ਉੱਥੋਂ ਦੇ ਸਿੱਖ ਨੁਮਾਇੰਦੇ ਹੈ ਜੋ ਨਿਊਜ਼ੀਲੈਂਡ ਦੇ, ਉਹ ਸਾਰਾ ਮਸਲਾ ਹੱਲ ਕਰਨ ਅਤੇ ਅਗਾਂਹ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਛਿੰਦਾ ਦੇ ਵੱਲੋਂ ਪਰਿਵਾਰ ਵਿਛੋੜੇ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ ਗਏ।
ਗੁਰਪਿਆਰੀ ਸਾਧ ਸੰਗਤ ਜੀ, ਅੱਜ ਦਾ ਖਾਲਸਾ ਪੰਥ ਵਾਸਤੇ ਇੱਕ ਵੱਡਾ ਹੀ ਕਿਆਮਤ ਭਰਾ ਦਿਹਾੜਾ ਹੈ।
ਅੱਜ ਦੇ ਦਿਨ ਖਾਲਸਾ ਪੰਥ ਦੇ ਪਾਤਸ਼ਾਹ ਦਸਵੇਂ ਦਾ ਪਰਿਵਾਰ ਵਿਛੋੜਾ ਧੰਮੀ ਵੇਲੇ ਅੰਮ੍ਰਿਤ ਵੇਲੇ ਹੋ ਗਿਆ ਸੀ। ਇਸ ਕਰਕੇ ਅੱਜ ਦਾ ਦਿਹਾੜਾ ਬੜਾ ਖਾਲਸਾ ਪੰਥ ਵਾਸਤੇ ਵੈਰਾਗਮਈ ਹੈ ਤੇ ਉਸੇ ਉਪਲਕਸ਼ ਦੇ ਵਿੱਚ ਦਾਸਤਾਂ ਸ਼ਹੀਦਾਂ, ਚਾਰੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਦੇ ਸਮਾਗਮ, ਉਹਨਾਂ ਦੀ ਦਾਸਤਾਂ, ਉਹਨਾਂ ਦੀ ਯਾਦਗਾਰ ਮਨਾਉਣ ਵਾਸਤੇ ਹਰਿਆਣੇ ਦੇ ਵਿੱਚ 10 ਪ੍ਰੋਗਰਾਮ ਵੱਖੋ ਵੱਖ ਜ਼ਿਲ੍ਹਿਆਂ ਵਿੱਚ ਰੱਖੇ ਗਏ। ਅੱਜ ਜ਼ਿਲ੍ਹਾ ਸਰਸਾ ਰਾਣੀਆਂ ਦੇ ਵਿੱਚ ਸਾਡੇ ਜਨਰਲ ਸਕੱਤਰ ਸਰਦਾਰ ਅੰਗਰੇਜ਼ ਸਿੰਘ ਰਾਣੀਆਂ ਦੀ ਸਿਫਾਰਿਸ਼ ਤੇ ਰਾਣੀਆਂ ਵਿੱਚ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਜਿੱਥੇ ਮਹਾਨ ਪੰਥ ਦੇ ਕੀਰਤਨੀ ਅਤੇ ਕਥਾਵਾਚਕ ਇੱਥੇ ਸੰਗਤਾਂ ਦੇ ਦਰਸ਼ਨ ਕਰਨਗੇ। ਉੱਥੇ ਨਾਲ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਵੱਧ ਤੋਂ ਵੱਧ ਇੱਥੇ ਹਾਜ਼ਰੀਆਂ ਭਰ ਰਹੇ ਨੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਪਰ ਅੱਜ ਜਦੋਂ ਮੈਂ ਸੋਸ਼ਲ ਮੀਡੀਆ ਤੇ ਇੱਕ ਖਬਰ ਵੇਖੀ ਕਿ ਨਿਊਜ਼ੀਲੈਂਡ ਦੇ ਵਿੱਚ ਖਾਲਸੇ ਦਾ ਜੌਹਰ ਜਲਾਲ ਵਾਲਾ ਨਗਰ ਕੀਰਤਨ ਜੋ ਨਿਊਜ਼ੀਲੈਂਡ ਦੀਆਂ ਸੜਕਾਂ ਤੇ ਸਾਰੇ ਨਿਊਜ਼ੀਲੈਂਡ ਸ਼ਹਿਰ ਦੇ ਵਿੱਚ ਕੱਢਿਆ ਜਾਣਾ ਸੀ, ਉਹਨੂੰ ਕੋਈ ਸ਼ਰਾਰਤੀ ਉੱਥੋਂ ਦੇ ਲੋਕਾਂ ਨੇ ਰੋਕ ਕੇ ਬੜਾ ਇੱਕ ਘਿਨਾਉਣਾ ਕੰਮ ਕੀਤਾ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਜੋ ਇਹ ਰੁਕਾਵਟ ਪਾਈ ਗਈ ਹੈ ਨਗਰ ਕੀਰਤਨ ਦੀ, ਉਹਦੀ ਸਖਤ ਵਿਰੋਧਤਾ ਵੀ ਕਰਦੀ ਹੈ ਤੇ ਨਿੰਦਾ ਵੀ ਕਰਦੀ ਹੈ। ਇਹਦੇ ਵਾਸਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਰਾਸ਼ਟਰਪਤੀ ਨੂੰ, ਇੱਕ ਪ੍ਰਧਾਨ ਮੰਤਰੀ ਨੂੰ ਹਿੰਦੁਸਤਾਨ ਦੇ ਨੂੰ ਲੈਟਰ ਲਿਖ ਕੇ ਇਸ ਮਾਮਲੇ ਤੇ ਕਾਰਵਾਈ ਕਰਨ ਦੀ ਬਾਰੇ ਵਿਚਾਰ ਕੀਤਾ ਗਿਆ ਹੈ। ਉਹਨਾਂ ਨੂੰ ਪੱਤਰ ਲਿਖਿਆ ਗਿਆ ਹੈ ਤੇ ਇੱਕ ਹੀ ਨਿਊਜ਼ੀਲੈਂਡ ਸਰਕਾਰ ਨੂੰ ਪੱਤਰ ਲਿਖ ਕੇ ਜੋ ਸ਼ਰਾਰਤੀ ਤੱਤਵ ਜਿਨ੍ਹਾਂ ਨੇ ਨਗਰ ਕੀਰਤਨ ਗੁਰੂ ਸਾਹਿਬ ਦੀ ਪਾਲਕੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਏ। ਜੇ ਨਾ ਕਾਨੂੰਨੀ ਕਾਰਵਾਈ ਇੱਕ ਮਹੀਨੇ ਦੇ ਅੰਦਰ ਅੰਦਰ ਹੋਈ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਨਿਊਜ਼ੀਲੈਂਡ ਜਾ ਕੇ ਇਸ ਤੇ ਕਾਰਵਾਈ ਕਰਵਾਏਗਾ ਤੇ ਜੇ ਰੋਸ ਪ੍ਰਦਰਸ਼ਨ ਵੀ ਕਰਨਾ ਪਿਆ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਊਜ਼ੀਲੈਂਡ ਵਿੱਚ ਜਾ ਕੇ ਰੋਸ ਪ੍ਰਦਰਸ਼ਨ ਕਰੇਗੀ ਤੇ ਉੱਥੋਂ ਦੇ ਇਹ ਜਨਤਾ ਨੂੰ ਸਮਝਾਏਗੀ ਕਿ ਗੁਰੂ ਗ੍ਰੰਥ ਸਾਹਿਬ ਸਾਡੇ ਸਾਰੀ ਦੁਨੀਆ ਵਿੱਚੋਂ ਪਵਿੱਤਰ ਗ੍ਰੰਥ ਨੇ ਤੇ ਤੁਸੀਂ ਜੋ ਇਹਨਾਂ ਨੂੰ ਰੋਕ ਕੇ ਇਹ ਵਿਘਨ ਪਾਇਆ ਹੈ, ਇਹ ਤੁਹਾਡੀ ਜ਼ਿੰਦਗੀ ਵਾਸਤੇ ਸਭ ਤੋਂ ਘਿਨਾਉਣਾ ਦਿਨ ਹੈ, ਮਾੜਾ ਦਿਨ ਹੈ ਤੇ ਆਇੰਦਾ ਇਹੋ ਜਿਹੀ ਹਰਕਤ ਨਾ ਹੋਵੇ। ਇਸ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਤੋਂ ਸਖਤ ਤੋਂ ਸਖਤ ਕਦਮ ਚੁੱਕਣ ਲਈ ਉਪਰਾਲੇ ਕਰੇਗੀ। ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਧੂਰੀ ਦੇ ਵਿਖੇ ਮੀਡੀਆ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਉਹਨਾਂ ਵੱਲੋਂ ਵਿਚਾਰ ਸਾਂਝੇ ਕਰਦਿਆਂ ਅਕਾਲੀ ਦਲ ਨੂੰ ਲੈ ਕੇ ਆਪਣੇ ਵਿਚਾਰ ਰੱਖੇ ਗਏ।
ਅੱਜ ਧੂਰੀ ਦੇ ਵਿੱਚ ਜਿਹੜਾ ਸੀਐਮ ਆਫਿਸ ਬਣਾਇਆ ਹੋਇਆ, ਉੱਥੇ ਆ ਕੇ
ਦਰਬਾਰ ਹੱਥ ਥੱਲੇ ਕਰ।
ਸਭ ਪਿੰਡਾਂ ਦੇ ਸਰਪੰਚਾਂ ਨਾਲ, ਪਿੰਡਾਂ ਦੇ ਪਤਵੰਤੇ ਸੱਜਣਾਂ ਨਾਲ, ਸ਼ਹਿਰ ਦੇ ਪਤਵੰਤੇ ਸੱਜਣਾਂ ਨਾਲ ਮੁਲਾਕਾਤ ਹੋਈ ਹੈ ਖੁੱਲ੍ਹ ਕੇ, ਔਰ ਪੂਰਾ ਦਿਨ ਅੱਜ ਇਸੇ ਦਫ਼ਤਰ 'ਚ ਹੀ ਬੀਤ ਰਿਹਾ ਤੇ ਪਿੰਡਾਂ ਨੂੰ ਗ੍ਰਾਂਟਾਂ ਬਹੁਤ ਖੁੱਲ੍ਹੀਆਂ ਗਈਆਂ ਨੇ। ਹਰ ਪਿੰਡ ਨੇ ਆਪਣੇ ਆਪਣੇ ਗ੍ਰਾਂਟਾਂ ਦਾ ਵੀ ਦੱਸਿਆ ਕਿ ਕਿਹੜੇ ਕਿਹੜੇ ਕੰਮ ਚੱਲ ਰਹੇ ਨੇ, ਕਿਹੜੇ ਕਿਹੜੇ ਕੰਪਲੀਟ ਹੋ ਗਏ, ਕਿਹੜੇ ਕਿਹੜੇ ਹੋਰ ਕੰਮ ਹੋਣ ਵਾਲੇ ਨੇ। ਸੋ ਵਿਸਤਾਰ ਸਹਿਤ ਡੀਸੀ ਸਾਹਿਬ ਨਾਲ, ਏਡੀਸੀ ਸਾਹਿਬ ਨਾਲ ਬੈਠ ਕੇ ਨਾਲ ਦੀ ਨਾਲ ਉਹ ਕੁਝ ਨਵੀਆਂ ਡਿਮਾਂਡਾਂ ਨੇ, ਉਹਨਾਂ ਬਾਰੇ ਵੀ ਵਿਚਾਰ ਵਟਾਂਦਰੇ ਹੋਏ ਨੇ। ਤੇ ਧੂਰੀ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਪਹਿਲਾਂ ਦੋ ਵਾਰ, ਜਦੋਂ ਮੈਂ ਐਮਪੀ ਦੇ ਤੌਰ 'ਤੇ ਲੜਿਆ ਉਦੋਂ, ਫਿਰ 2022 'ਚ ਮੈਨੂੰ ਬਤੌਰ ਐਮਐਲਏ, ਫਿਰ 2024 'ਚ ਮੀਤ ਹੇਰ ਜੀ ਨੂੰ ਇੱਥੋਂ ਜਿਤਾਇਆ ਸੰਗਰੂਰ ਤੋਂ ਐਮਪੀ ਦੇ ਤੌਰ 'ਤੇ, ਫਿਰ ਸਰਪੰਚੀ ਦੀਆਂ ਵੋਟਾਂ 'ਚ, ਫਿਰ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪੰਚਾਇਤ 'ਚ, ਜਦੋਂ ਵੀ ਕਿਤੇ ਧੂਰੀ ਦੇ ਲੋਕਾਂ ਨੇ ਕੋਈ ਆਵਾਜ਼ ਮਾਰੀ ਹੈ ਤਾਂ ਕਦੇ ਵੀ ਉਹਨਾਂ ਨੇ ਮਨ੍ਹਾ ਨਹੀਂ ਕੀਤਾ, ਤਾਂ ਫਿਰ ਉਹਨਾਂ ਦਾ ਹੱਕ ਬਣਦਾ ਤੇ ਉਹਨਾਂ ਨੂੰ ਪਿੰਡਾਂ ਦੀਆਂ ਤਰੱਕੀਆਂ ਕਰਨ ਦਾ ਸ਼ੌਕ ਵੀ ਹੈ, ਉਹਨਾਂ ਨੂੰ ਜਨੂੰਨ ਵੀ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਧੂਰੀ ਦੇ ਪਿੰਡ ਜਿਹੜੇ ਨੇ ਬਹੁਤ ਤਰੱਕੀ ਕਰ ਰਹੇ ਨੇ, ਧੂਰੀ ਦੇ ਕਸਬੇ ਤਰੱਕੀ ਕਰ ਰਹੇ ਨੇ ਤੇ ਇਸੇ ਤਰ੍ਹਾਂ ਮਿਲਣ ਗਿਲਣ ਦਾ ਸਿਲਸਿਲਾ ਜਾਰੀ ਰਹੂਗਾ।
ਜਿਸ ਤਰ੍ਹਾਂ ਧੂਰੀ ਦੇ ਲੋਕਾਂ ਨੇ ਵੱਡਾ ਫਤਵਾ ਦਿੱਤਾ, ਸਮਝੋ ਕਿ ਤੁਹਾਡੇ 4 ਸਾਲ ਜਿਹੜੇ ਕਾਰਜਕਾਲ ਦੇਖਦੇ ਹੋ, ਜਿਹੜਾ ਐਡਾ ਵੱਡਾ ਧੂਰੀ ਦੇ ਹਲਕੇ 'ਚੋਂ ਫਤਵਾ ਮਿਲਿਆ।
ਸਾਰੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਜੀ। ਤੁਸੀਂ ਦੇਖ ਲਓ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ 'ਚ ਲਗਭਗ 1800 ਤੋਂ ਉੱਪਰ ਜਿਹੜੀਆਂ ਸੀਟਾਂ ਆਮ ਆਦਮੀ ਪਾਰਟੀ ਜਿੱਤੀ ਹੈ। ਚੋਣ ਨਿਸ਼ਾਨ ਤੇ ਸਾਰੀਆਂ ਪਾਰਟੀਆਂ ਲੜੀਆਂ ਸੀ ਤੇ ਸਾਰੇ ਪੰਜਾਬ 'ਚ ਵੀ ਬਹੁਤ ਵੱਡਾ ਫਤਵਾ ਮਿਲਿਆ ਤੇ ਵਲੰਟੀਅਰਾਂ ਦਾ ਵੀ ਹੌਸਲਾ ਵਧਿਆ ਤੇ ਸਾਨੂੰ ਵੀ ਖੁਸ਼ੀ ਹੋਈ ਹੈ ਕਿ ਲੋਕ ਕੰਮਾਂ ਦੇ ਨਾਂ, ਕਿਉਂਕਿ ਅਸੀਂ ਕੰਮਾਂ ਦੇ ਨਾਂ ਤੇ ਵੋਟਾਂ ਮੰਗੀਆਂ ਸੀ, ਅਸੀਂ ਕੋਈ ਨਫ਼ਰਤ ਦੇ ਨਾਂ ਤੇ ਜਾਂ ਧਰਮ ਦੇ ਨਾਂ ਤੇ ਵੋਟਾਂ ਨਹੀਂ ਮੰਗਦੇ।
ਨੀਚੇ ਕਰ ਯਾਰ।
ਸੋ ਇਸ ਕਰਕੇ ਬੜੀ ਅੱਛੀ ਗੱਲ ਹੈ ਕਿ ਲੋਕਾਂ ਨੇ ਮੁਹੱਲਾ ਕਲੀਨਿਕਾਂ ਦੇ ਨਾਂ ਤੇ, ਹਸਪਤਾਲਾਂ ਦੀ ਵਧੀਆ ਫੈਸਿਲਿਟੀ ਦੇ ਨਾਂ ਤੇ, ਨੌਕਰੀਆਂ ਜਿਹੜੀਆਂ ਦਿੱਤੀਆਂ ਉਹਨਾਂ ਦੇ ਨਾਂ ਤੇ, ਜਾਂ ਪਿੰਡਾਂ ਦੇ ਵਿੱਚ ਜਿਹੜੇ ਕੰਮ ਹੋਏ ਨੇ, ਜਿਹਦੇ ਵਿੱਚ ਜੇ ਆਪਾਂ ਗਿਣਨ ਲੱਗ ਜਾਈਏ ਤਾਂ ਬਿਜਲੀ, ਦਿਨੇ ਬਿਜਲੀ ਖੇਤਾਂ ਦੀ ਆਉਣੀ, ਕੱਸੀਆਂ ਦਾ ਪਾਣੀ, ਖਾਲਾਂ ਦਾ ਪਾਣੀ ਟੇਲਾਂ ਤੱਕ ਪਹੁੰਚਣਾ, ਹੋਰ ਵੀ ਪਹੁੰਚਾਇਆ ਜਾਊਗਾ ਅਜੇ। ਤੇ ਜਿਹੜੀ ਜਿਹੜੀ ਵੀ ਲੋਕਾਂ ਨੂੰ ਕੋਈ ਫੈਸਿਲਿਟੀ ਜਿਹੜੀ ਚੰਗੀ ਲੱਗੀ, ਅਸੀਂ ਕਿਹਾ ਕੰਮ 'ਚ ਚੰਗੇ ਲੱਗੇ ਤਾਂ ਵੋਟ ਪਾ ਦਿਓ, ਤਾਂ ਲੋਕਾਂ ਨੇ ਵੋਟਾਂ ਪਾਈਆਂ।
ਸਰ, ਜਿਹੜੀ ਮੈਗਾ ਪੀਟੀਐਮ ਨੇ ਕੱਲ੍ਹ ਵੱਡਾ ਰਿਕਾਰਡ ਤੋੜ ਜਿਹੜੇ ਮਾਤਾ ਪਿਤਾ ਨੇ ਸਕੂਲਾਂ 'ਚ ਪਹੁੰਚੇ ਨੇ ਹੁਣ ਤੱਕ ਪਹਿਲੀ ਵਾਰ।
23,30,000 ਕੱਲ੍ਹ ਮਾਤਾ ਪਿਤਾ ਜਿਹੜੇ ਨੇ ਉਹ ਆਪਦੇ ਬੱਚਿਆਂ ਬਾਰੇ ਪੁੱਛਣ ਆਏ। ਬੜੀ ਅੱਛੀ ਗੱਲ, ਇਹ ਬੜਾ ਚੰਗਾ ਰੁਝਾਨ ਹੈ। ਪਹਿਲਾਂ ਸਰਕਾਰੀ ਸਕੂਲਾਂ 'ਚ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੀ ਨਹੀਂ ਸੀ। ਇਹਦੇ ਨਾਲ ਇਹ ਪਤਾ ਲੱਗਦਾ ਕਿ ਮਾਪੇ ਜਿਹੜੇ ਨੇ, ਹਰ ਇੱਕ ਮਾਪੇ ਨੂੰ ਆਪਣੇ ਬੱਚੇ ਦਾ ਫਿਕਰ ਹੁੰਦਾ, ਪਰ ਮਾਪਿਆਂ ਨੂੰ ਇਹ ਹੱਕ ਵੀ ਹੈ ਕਿ ਉਹ ਜਾ ਕੇ ਸਕੂਲ 'ਚ ਚੈੱਕ ਕਰਨ ਕਿ ਕਿਹੜੇ ਟੀਚਰ ਉਹਨਾਂ ਨੂੰ ਪੜ੍ਹਾ ਰਹੇ ਨੇ, ਤੇ ਟੀਚਰਾਂ ਨੂੰ ਵੀ ਇਹ ਪਤਾ ਲੱਗ ਜਾਂਦਾ ਕਿ ਬੱਚਾ ਸਕੂਲ ਤੋਂ ਬਾਅਦ ਕਿਹੋ ਜਿਹੇ ਮਾਹੌਲ 'ਚ ਰਹਿੰਦਾ, ਕਿ ਉਹ ਹੋਮਵਰਕ ਕਰਕੇ ਆਉਂਦਾ ਹੈ ਪ੍ਰੋਪਰ। ਕਿਤੇ ਇਹ ਨਾ ਹੋਵੇ ਕਿ ਸਕੂਲ 'ਚੋਂ ਤਾਂ ਪੜ੍ਹ ਕੇ ਚਲਾ ਜਾਵੇ ਪਰ ਉਹਨੂੰ ਬਾਹਰ ਇਹੋ ਜਿਹਾ ਮਾਹੌਲ ਮਿਲੇ, ਉਹ ਸਾਰਾ ਕੁਝ ਹੀ ਭੁੱਲ ਜੇ ਤੇ ਉਹਦਾ ਕੋਈ ਫਾਇਦਾ ਹੀ ਨਾ ਹੋਵੇ। ਸੋ ਇਹ ਮਾਪਿਆਂ ਦਾ ਤੇ ਟੀਚਰਾਂ ਦਾ ਜਿਹੜਾ ਤਾਲਮੇਲ ਹੈ ਉਹ ਬਣਿਆ ਰਹਿਣਾ ਬਹੁਤ ਜ਼ਰੂਰੀ ਹੈ। ਸੋ ਕੱਲ੍ਹ ਰਿਕਾਰਡ ਤੋੜ ਮਾਪਿਆਂ ਦਾ ਆਉਣਾ ਬਹੁਤ ਸ਼ੁਭ ਸ਼ਗਨ ਹੈ ਤੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਬਹੁਤ ਤਰੱਕੀਆਂ ਕਰ ਰਹੇ ਨੇ, ਬੜੇ ਬੜੇ ਦੇਸ਼ ਦੇ ਔਖੇ ਤੋਂ ਔਖੇ ਟੈਸਟ ਉਹ ਕਲੀਅਰ ਕਰ।
ਤੁਹਾਨੂੰ ਮਿਲੇ ਵੀ ਸੀ ਬੱਚੇ, ਅਸੀਂ ਕਾਫਲਾ ਰੋਕਿਆ।
ਹਾਂਜੀ, ਜਿੱਥੇ ਮੈਨੂੰ ਬੱਚੇ ਮਿਲਦੇ ਨੇ, ਛੋਟੇ ਛੋਟੇ ਬੱਚੇ, ਜਾਂ ਕੱਲ੍ਹ ਮੈਂ ਜਿਵੇਂ ਐਵੀਏਸ਼ਨ ਇੰਜੀਨੀਅਰਿੰਗ ਕਾਲਜ ਹੈ ਜਿਹੜਾ, ਉੱਥੇ ਬੱਚੇ ਮਿਲੇ, ਪਿੰਡਾਂ ਦੇ ਬੱਚੇ ਪਾਇਲਟ ਬਣ ਰਹੇ ਨੇ, ਇੰਜੀਨੀਅਰ ਬਣ ਰਹੇ ਨੇ। ਸੋ ਜੇ ਸਾਡੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਤੁਹਾਨੂੰ ਜਿਹੜੀ ਹੈ ਫਾਊਂਡੇਸ਼ਨ ਇੰਨੀ ਵਧੀਆ ਮਿਲ ਜੂਗੀ, ਨੀਂਹ ਇੰਨੀ ਵਧੀਆ ਮਿਲ ਜੂਗੀ, ਸਾਡਾ ਸਮਾਜ ਜਿਹੜਾ ਬਹੁਤ ਉੱਪਰ ਚੱਲ ਜਾਊ।
ਸਰ, ਨਿਊਜ਼ੀਲੈਂਡ ਦੇ ਵਿੱਚ ਸਰ ਨਗਰ ਕੀਰਤਨ ਨਿਕਲ ਰਿਹਾ ਸੀ, ਤਾਂ ਪਹਿਲੀ ਵਾਰ ਹੋਇਆ ਕਿ ਉੱਥੋਂ ਦੇ ਸਮੁਦਾਇ ਵੱਲੋਂ ਰੋਕਿਆ ਗਿਆ, ਪ੍ਰਦਰਸ਼ਨ ਕੀਤਾ ਗਿਆ।
ਨਗਰ ਕੀਰਤਨ ਰੋਕਿਆ ਗਿਆ, ਉਹਨਾਂ ਵੱਲੋਂ ਹਾਕਾ ਡਾਂਸ ਕੀਤਾ ਗਿਆ ਨਗਰ ਕੀਰਤਨ ਦੇ ਮੂਹਰੇ।
ਕੀ ਇਸ ਨੂੰ ਲੈ ਕੇ ਕੋਈ ਵਿਦੇਸ਼ ਗੱਲਬਾਤ ਸਰਕਾਰ ਨਾਲ?
ਦੇਖੋ, ਹਰ ਇੱਕ ਨੂੰ ਆਪਣੇ ਆਪਣੇ ਧਰਮ ਦਾ ਜਿਹੜਾ ਪ੍ਰਚਾਰ ਕਰਨ ਦਾ, ਪ੍ਰਸਾਰ ਕਰਨ ਦਾ ਹੱਕ ਹੈ। ਨਿਊਜ਼ੀਲੈਂਡ ਵਰਗੇ ਕੰਟਰੀ ਤਾਂ ਬਹੁਤ ਡਿਵੈਲਪ ਕੰਟਰੀ ਨੇ, ਉੱਥੇ ਇਸ ਤਰ੍ਹਾਂ ਦਾ ਕੋਈ ਹੁੰਦਾ ਨਹੀਂ, ਕੋਈ ਇਸ ਤਰ੍ਹਾਂ ਦਾ ਪਹਿਲੀ ਵਾਰ ਸੁਣਿਆ। ਸੋ ਮੈਂ ਕਹਿੰਦਾ ਕਿ ਭਾਰਤ ਸਰਕਾਰ ਨੂੰ, ਕੇਂਦਰੀ ਸਰਕਾਰ ਨੂੰ, ਨਿਊਜ਼ੀਲੈਂਡ ਦੀ ਸਰਕਾਰ ਨਾਲ ਗੱਲ ਕਰਕੇ ਜੇ ਕੋਈ ਥੋੜ੍ਹਾ ਬਹੁਤ, ਵੈਸੇ ਐਂਟੀ ਇਮੀਗ੍ਰੇਸ਼ਨ ਸਾਰੀ ਦੁਨੀਆ 'ਚ ਇੱਕ ਚੱਲਿਆ ਹੋਇਆ ਮਾਹੌਲ ਜਿਹਾ ਤੇ, ਪਰ ਸਾਡੀ ਜਿਹੜੀ ਕੌਮ ਹੈ ਉਹ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ।
ਸਲੋਗਨ ਲਿਖੇ ਉਹਨਾਂ ਨੇ ਸਰ ਕਿ ਇਹ ਨਿਊਜ਼ੀਲੈਂਡ ਹੈ, ਇੰਡੀਆ ਨਹੀਂ। ਲੱਗਦਾ ਕਿ
ਹਾਲਾਂਕਿ ਨਿਊਜ਼ੀਲੈਂਡ ਤੱਕ ਕੋਈ ਇੱਦਾਂ ਦੀ ਘਟਨਾ ਵੀ ਕੋਈ ਇਸ ਤਰ੍ਹਾਂ ਦੀ ਕਦੇ ਹੋਈ ਨਹੀਂ।
ਨਹੀਂ ਹੋਈ।
ਸੋ ਸ਼ਾਇਦ ਉਹ ਬਾਹਰਲੇ ਜਿਹੜੇ ਘਟਨਾਵਾਂ ਕੋਈ ਇੱਧਰ ਉੱਧਰ ਹੁੰਦੀਆਂ ਨੇ ਉਹ ਸਾਡੇ ਨਾਲ ਲੱਗ ਜਾਂਦੀਆਂ ਨੇ, ਪਰ ਸਾਡੀ ਕੌਮ ਜਿਹੜੀ ਹੈ ਉਹ ਮਿਹਨਤੀ ਕੌਮ ਹੈ, ਜਿੱਥੇ ਜਾਂਦੇ ਆ ਉਹਨਾਂ ਦੀ ਦੇਸ਼ ਦੀ ਤਰੱਕੀ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਪੈਂਦਾ।
ਪੰਜਾਬ ਪੱਧਰ ਤੇ ਗੱਲ ਕਰੋਗੇ ਸਰ?
ਤੇ ਨਹੀਂ, ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਨਿਊਜ਼ੀਲੈਂਡ ਦੇ ਐਮਬੈਸਡਰ ਨੂੰ ਬੁਲਾ ਕੇ ਉਹਨਾਂ ਨੂੰ ਇਹ ਪੱਖ ਰੱਖਿਆ ਜਾਵੇ ਤੇ ਸਾਡੇ ਜਿਹੜੇ ਭਾਰਤੀ ਨੇ ਉਹ ਹਮੇਸ਼ਾ ਸ਼ਾਂਤੀ ਪਸੰਦ ਨੇ ਤੇ ਜਿੱਥੇ ਵੀ ਜਾਂਦੇ ਆ ਉਹ ਆਪ ਵੀ ਕਾਮਯਾਬ ਹੁੰਦੇ ਆ, ਉਸ ਖਿੱਤੇ ਨੂੰ ਵੀ, ਉਸ
ਆਪਣੇ?
ਪਿੱਛੇ ਕਰੇ ਯਾਰ।
ਦੇਸ਼ ਨੂੰ ਵੀ ਕਾਮਯਾਬ ਕਰਨ 'ਚ ਆਪਣਾ ਯੋਗਦਾਨ।
ਸਰ, ਧੂਰੀ ਦਾ ਸਰਕਾਰੀ ਸਿਵਲ ਹਸਪਤਾਲ ਕੱਲ੍ਹ ਤੱਕ ਚੱਕ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਸਰ, ਫਤਿਹਗੜ੍ਹ ਸ਼ਹੀਦੀ ਦਿਹਾੜਾ ਚੱਲ ਰਿਹਾ ਸਰ।
ਦੇਖੋ ਜੀ, ਸਾਰੇ ਦੇ ਮੈਂ ਪਹਿਲਾਂ ਵੀ ਤੁਹਾਡਾ ਜਵਾਬ ਦਿੱਤਾ ਸੀ ਕਿ ਸਾਰੇ ਪੰਜਾਬ ਦੇ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਹੌਲੀ ਹੌਲੀ ਠੀਕ ਕਰ ਰਹੇ ਹਾਂ ਔਰ ਮਸ਼ੀਨਾਂ ਆ ਰਹੀਆਂ ਨੇ, ਡਾਇਲਸਿਸ ਦੀਆਂ ਮਸ਼ੀਨਾਂ ਆ ਰਹੀਆਂ ਨੇ ਹੁਣ ਨਵੀਆਂ, ਨਵੇਂ ਡਾਕਟਰ ਭਰਤੀ ਹੋ ਰਹੇ ਨੇ, ਸਟਾਫ ਭਰਤੀ ਹੋ ਰਿਹਾ। ਜਦੋਂ ਹੀ ਸਾਰਿਆਂ ਦਾ ਜਿਹੜਾ ਜਿਉਂ-ਜਿਉਂ ਸਟਾਫ ਆਈ ਜਾਊਗਾ, ਜਿਉਂ-ਜਿਉਂ ਮਸ਼ੀਨਾਂ ਆਈ ਜਾਣਗੀਆਂ, ਉਹ ਸਾਰੇ ਪੰਜਾਬ ਦੇ ਹਸਪਤਾਲਾਂ ਨੂੰ ਅਪਡੇਟ ਕਰਦੇ ਰਹੋ।
ਇਹ ਸ਼ਹੀਦੀ ਦਿਹਾੜੇ ਸ਼ੁਰੂ ਹੋਏ ਨੇ, ਸ਼ਹੀਦੀ ਦਿਹਾੜੇ ਹੁਣ ਸ਼ੁਰੂ ਹੋਏ ਨੇ ਜੀ।
ਸਰ, ਇੱਕ ਧੂਰੀ ਚ ਨਾ।
ਤਿੰਨ ਸ਼ਹਿਰਾਂ ਨੂੰ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ ਸੀ, ਉਹਦੇ ਵਿੱਚ ਮਤਾ ਪਾਸ ਹੋਇਆ ਸੀ ਸਰਬਸੰਮਤੀ ਨਾਲ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਦਿਹਾੜੇ ਦੇ ਮੌਕੇ ਤੇ, ਤੇ ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੇ ਵਾਲਡ ਸਿਟੀ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ, ਉਹ ਤਿੰਨੋਂ ਸ਼ਹਿਰਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਅਧਿਕਾਰਿਕ ਤੌਰ ਤੇ ਜਿਹੜਾ ਪਵਿੱਤਰ ਸ਼ਹਿਰਾਂ ਦਾ ਦਰਜਾ ਉਹ ਮਿਲ ਚੁੱਕਿਆ। ਇਹਨਾਂ ਸ਼ਹਿਰਾਂ ਦੇ ਵਿੱਚ ਹੁਣ ਮੀਟ, ਸ਼ਰਾਬ, ਤੰਬਾਕੂ ਜਾਂ ਕੋਈ ਹੋਰ ਕਿਸੇ ਵੀ ਕਿਸਮ ਦੀ ਨਸ਼ੀਲੀ ਵਸਤੂਆਂ ਜਿਹੜੀਆਂ ਨੇ ਉਹਨਾਂ ਤੇ ਵੇਚਣ ਤੇ ਸੰਪੂਰਨ ਤੌਰ ਤੇ ਪਾਬੰਦੀ ਰਹੂਗੀ। ਤੇ ਇਹਨਾਂ ਸ਼ਹਿਰਾਂ ਦੇ ਵਿਕਾਸ ਵਾਸਤੇ ਅਸੀਂ ਖੁੱਲ੍ਹੇ ਦਿਲ ਨਾਲ ਫੰਡ ਦੇਵਾਂਗੇ, ਕਿਉਂਕਿ ਇਕੱਲੇ ਸ਼ਹਿਰ ਇਹ ਜਿਹੜੇ ਨੇ ਇਹ ਇਕੱਲਾ ਧਾਰਮਿਕ ਤੌਰ ਤੇ ਨਹੀਂ, ਇਹ ਸੱਭਿਆਚਾਰਕ ਤੇ ਸਾਡੇ ਵਿਰਾਸਤ ਦੇ ਤੌਰ ਤੇ ਵੀ ਸਾਡੇ ਪ੍ਰਤੀਕ ਨੇ। ਤੇ ਮੈਂ ਪਰਮਾਤਮਾ ਦੇ ਇਸ ਗੱਲੋਂ ਸ਼ੁਕਰਗੁਜ਼ਾਰ ਹਾਂ ਕਿ ਇਹ ਬਖਸ਼ਿਸ਼ ਸਾਡੇ ਹਿੱਸੇ ਆਈ ਹੈ, ਸਾਨੂੰ ਸਮੱਤ ਬਖਸ਼ੀ ਹੈ, ਸਾਨੂੰ ਬਲ ਬਖਸ਼ਿਆ ਕਿ ਅਸੀਂ ਇਹਨਾਂ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇ ਸਕੀਏ।
ਸਰ, AI ਤੇ ਡਾਇਨਾਸੌਰ ਦਾ ਬਹੁਤ ਜ਼ਿਕਰ ਹੋ ਰਿਹਾ ਅੱਜ ਕੱਲ੍ਹ।
ਸਰ, ਧੂਰੀ ਸ਼ਹਿਰ ਦੇ ਵਿੱਚ ਫਾਟਕਾਂ ਦਾ ਠੇਕਾ ਤਾਂ ਬੜੀ ਜ਼ਮਾਨਾ ਹੈਗਾ।
ਤੁਸੀਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿ ਰਹੇ, ਨੇ ਆਰਡਰ ਸਾਹਮਣੇ ਗੱਠਜੋੜ ਕਹਿ ਰਹੇ ਹੋ।
ਦੇਖੋ ਜੀ, ਅਸੀਂ ਤਾਂ ਆਉਣ ਵਾਲੀ ਪੀੜ੍ਹੀ ਨੂੰ ਪਾਇਲਟ ਬਣਾ ਰਹੇ ਹਾਂ। ਅਸੀਂ ਤਾਂ ਜਿਹੜੀ ਨਵੀਂ ਜਨਰੇਸ਼ਨ ਦੇ ਜਹਾਜ਼ ਆਏ ਨੇ, ਲੇਟੈਸਟ ਜਹਾਜ਼, ਉਹ ਲਿਆ ਕੇ ਇੱਥੇ ਪੰਜਾਬ ਦੇ ਵਿੱਚ ਟ੍ਰੇਨਿੰਗ ਦੇ ਰਹੇ ਹਾਂ ਸਾਡੇ ਬੱਚਿਆਂ ਨੂੰ। ਤੇ ਇਹ ਸਾਨੂੰ ਪਤਾ ਨਹੀਂ ਕਿੰਨੇ ਲੱਖ ਸਾਲ ਪਿੱਛੇ ਡਾਇਨਾਸੌਰਾਂ ਵੱਲ ਲੈ ਕੇ ਜਾ ਰਹੇ ਨੇ, ਠੀਕ ਹੈ ਨਾ? ਸੋ ਇਹ ਛਿਪਕਲੀਆਂ ਜਾਂ
ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਕਿ ਤਿੰਨ ਮਹਾਨ ਤਖਤ ਸਾਹਿਬਾਨਾਂ ਵਾਲੇ ਪਵਿੱਤਰ ਸ਼ਹਿਰਾਂ ਦਾ ਦਰਜਾ ਦੇ ਦਿੱਤਾ ਗਿਆ ਅਤੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਪੂਰੇ ਆਪਣੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਦੁਨੀਆ ਭਰ 'ਚ ਵਸਦੇ ਪੰਜਾਬੀਆਂ ਨੂੰ ਭਗਵੰਤ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਪੰਜਾਬੀਓ, ਪੰਜਾਬ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਨੇ ਸਿੱਖ ਧਰਮ ਨਾਲ ਸੰਬੰਧਿਤ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਇਤਿਹਾਸਕ ਫੈਸਲਾ ਲਾਗੂ ਕਰ ਦਿੱਤਾ ਹੈ। ਸਭ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਇਸ ਸੰਬੰਧੀ ਐਲਾਨ ਕੀਤਾ ਗਿਆ ਸੀ। ਮੈਂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸਨੇ ਸਾਨੂੰ ਇਹ ਬਖਸ਼ਿਸ਼ ਕੀਤੀ, ਸਾਨੂੰ ਸਮੱਤ ਬਖਸ਼ੀ, ਬਲ ਬਖਸ਼ਿਆ ਕਿ ਅਸੀਂ ਇਹ ਇਤਿਹਾਸਕ ਫੈਸਲਾ ਲੈ ਸਕੇ। ਸਿੱਖ ਧਰਮ ਨਾਲ ਸੰਬੰਧਿਤ ਪੰਜ ਤਖਤਾਂ ਚੋਂ ਤਿੰਨ ਤਖਤ ਪੰਜਾਬ ਦੇ ਵਿੱਚ ਮੌਜੂਦ ਨੇ, ਜਿਨ੍ਹਾਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮੌਜੂਦ ਨੇ। ਹੁਣ ਇਹ ਤਿੰਨੋਂ ਸ਼ਹਿਰ ਜਿਹੜੇ ਨੇ, ਉਹ ਅਧਿਕਾਰਿਕ ਤੌਰ ਤੇ ਆਸਥਾ ਦੇ ਕੇਂਦਰ ਅਤੇ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਪ੍ਰਾਪਤ ਕਰ ਚੁੱਕੇ ਨੇ। ਇਹਨਾਂ ਸ਼ਹਿਰਾਂ ਦੇ ਵਿੱਚ ਸ਼ਰਧਾਲੂਆਂ ਦੇ, ਸੰਗਤਾਂ ਦੇ ਨਤਮਸਤਕ ਹੋਣ ਲਈ ਈ ਰਿਕਸ਼ਾ, ਮਿੰਨੀ ਬੱਸਾਂ, ਸ਼ਟਲ ਬੱਸਾਂ ਤੇ ਹੋਰ ਜਨਤਕ ਆਵਾਜਾਈ ਦੇ ਸਾਧਨ ਜਿਹੜੇ ਨੇ, ਉਹ ਸਰਕਾਰ ਵੱਲੋਂ ਮੁਹੱਈਆ ਕਰਾਏ ਜਾਣਗੇ, ਤਾਂ ਕਿ ਜੋ ਵੀ ਸ਼ਰਧਾ ਨਾਲ ਦੁਨੀਆ ਭਰ ਤੋਂ ਸੰਗਤ ਆਉਂਦੀ ਹੈ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਇਹਨਾਂ ਤਿੰਨੇ ਸ਼ਹਿਰਾਂ ਦੇ ਵਿੱਚ ਹੁਣ ਮੀਟ, ਸ਼ਰਾਬ, ਤੰਬਾਕੂ ਜਾਂ ਹੋਰ ਕੋਈ ਨਸ਼ੀਲੀਆਂ ਜਿਹੜੀਆਂ ਵਸਤਾਂ ਨੇ, ਉਹਨਾਂ ਦੇ ਵਿਕਣ ਤੇ ਸੰਪੂਰਨ ਪਾਬੰਦੀ ਹੋਵੇਗੀ। ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ, ਇਹ ਭਰੋਸਾ ਦਿਵਾਉਣਾ ਕਿ ਇਹਨਾਂ ਸ਼ਹਿਰਾਂ ਦੇ ਸਰਬਪੱਖੀ ਵਿਕਾਸ ਵਾਸਤੇ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਜਾਊਗੀ। ਇਹ ਤਿੰਨੋਂ ਸ਼ਹਿਰ ਸਿਰਫ ਧਾਰਮਿਕ ਹੀ ਨਹੀਂ, ਬਲਕਿ ਸਾਡੇ ਸੱਭਿਆਚਾਰਕ ਵਿਰਸੇ ਦਾ ਵੀ ਬਹੁਤ ਵੱਡਾ ਪ੍ਰਤੀਕ ਨੇ। ਮੈਂ ਸਾਰੀ ਸਿੱਖ ਸੰਗਤ ਨੂੰ ਬਹੁਤ-ਬਹੁਤ ਵਧਾਈ ਦੇਣੀ ਚਾਹੁੰਦਾ ਕਿ ਇਤਿਹਾਸਕ ਫੈਸਲਾ ਪਵਿੱਤਰ ਸ਼ਹਿਰਾਂ ਵਾਲਾ, ਜਿਹੜਾ ਬੜੀ ਦੇਰ ਪਹਿਲਾਂ ਲਾਗੂ ਹੋ ਜਾਣਾ ਚਾਹੀਦਾ ਸੀ, ਉਹ ਹੁਣ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਲਾਗੂ ਹੋ ਚੁੱਕਿਆ ਹੈ ਤੇ ਤਿੰਨੋਂ ਸ਼ਹਿਰ ਜਿਹੜੇ ਨੇ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਵਾਲਡ ਸਿਟੀ ਤੇ ਤਲਵੰਡੀ ਸਾਬੋ, ਉਹ ਪਵਿੱਤਰ ਸ਼ਹਿਰ ਦੇ ਤੌਰ ਤੇ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।